ਅੱਜ ਦੀ ਇਸ ਮੀਟਿੰਗ ਦੇ ਵਿੱਚ ਆਉਣ ਤੇ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਥੋੜਾ ਜਿਹਾ ਧਿਆਨ ਦਿਓ। ਇੱਕ ਦੋ ਆਪਾਂ ਕੰਮ ਦੀਆਂ ਗੱਲਾਂ ਦੀ ਜਿੱਤ ਹੋਈ ਆ, ਉਹ ਤੁਹਾਨੂੰ ਮੈਂ ਦੱਸ ਦਿੰਦਾ। ਆਪਣੇ ਕੋਲੇ ਦਿਨ ਹੈਗੇ 15 ਤਰੀਕ ਤੱਕ, 8ਵੇਂ ਮਹੀਨੇ ਤੱਕ। ਜਿਹੜਾ ਕੋਆਪਰੇਟਿਵ ਸੁਸਾਇਟੀ ਦਾ ਜਿਨ੍ਹਾਂ ਨੇ ਲਿਮਟਾਂ ਬਣਾਈਆਂ, ਚਾਹੇ ਉਹ ਪਸ਼ੂਆਂ ਦੀ ਹੋਵੇ, ਚਾਹੇ ਉਹ ਮਤਲਬ ਟਰਾਲੀ ਟਰੈਕਟਰ ਦੀ ਹੋਵੇ, ਕਿਸੇ ਵੀ ਕਿਸਾਨ ਦੀ ਕੋਆਪਰੇਟਿਵ ਦੀ ਜਿਹੜੀ ਲਿਮਟ ਆ, ਉਹ ਆਪਾਂ ਚਿੱਠੀ ਦੁਬਾਰਾ ਫੇਰ ਮਨਜ਼ੂਰ ਕਰਾਈ ਆ। ਉਹ ਤਕਰੀਬਨ 15/8 ਤਰੀਕ ਤੱਕ ਮਤਲਬ ਸਕੀਮ ਆਈ ਆ ਕੰਸੈਸ਼ਨ ਦੀ, ਤੇ ਅਸੀਂ ਹੁਣ ਸਾਰੇ ਪੜਾਅ ਮੋੜ ਨਹੀਂ ਸਕਦੇ। ਤੇ ਮੈਂ ਫਿਰ ਰਜਿਸਟਰਾਰ ਕੋਲੇ ਪਹੁੰਚ ਕੀਤੀ ਤੇ ਸਾਰਿਆਂ ਨੇ ਅਸੀਂ ਜਿਹੜੀਆਂ ਲੈਟਰ ਪੈਡ ਤੇ ਲਿਖ ਕੇ ਵੀ ਦੇ ਕੇ ਆਏ ਆਪਣੀ ਜਥੇਬੰਦੀ ਵੱਲੋਂ, ਪਰ ਉਹਨਾਂ ਨੇ ਆਪਣੀ ਜਿਹੜੀ ਬੇਨਤੀ ਮੰਨ ਲਈ, ਇੱਕ ਮਹੀਨੇ ਦਾ ਟਾਈਮ ਦਿੱਤਾ। ਅੱਜ ਮੈਨੂੰ ਹੁਣੇ ਫੋਨ ਆਇਆ ਲੁਧਿਆਣੇ ਤੋਂ, 8 ਲੱਖ ਦਾ ਕਰਜ਼ਾ ਸੀ ਜਿਹੜਾ 3,61,000 ਦੇ ਵਿੱਚ ਮਤਲਬ ਉਹਨਾਂ ਦਾ ਸੈਟਲ ਹੋ ਗਿਆ। 3 ਲੱਖ 61 ਦੇ ਵਿੱਚ। ਉਹ ਬੰਦੇ ਵਿਚਾਰੇ ਬੜੇ ਗਰੀਬ ਸੀ। ਉਹਨਾਂ ਨੇ ਧੰਨਵਾਦ ਵੀ ਕੀਤਾ ਵੀ ਭਾਈ ਸਾਡਾ 3,61,000 ਦੇ ਵਿੱਚ ਕਰਜ਼ਾ ਹੋ ਗਿਆ। ਜਿੰਨੇ ਮੋਗੇ ਜ਼ਿਲ੍ਹੇ ਵਾਲੇ ਨੇ, ਆਪਣੇ ਡਿਸਟ੍ਰਿਕਟ ਮੈਨੇਜਰ ਬਹੁਤ ਚੰਗੀ ਭੈਣ ਆ ਪਰਮਜੀਤ ਕੌਰ, ਉਹਦੇ ਕੋਲੇ ਤੁਸੀਂ ਜਾ ਕੇ ਆਪਦਾ ਕੇਸ ਲੈ ਜਾਓ, ਨਹੀਂ ਮੈਨੂੰ ਦੱਸ ਦਿਓ। ਜਿਨ੍ਹਾਂ ਦੇ ਪੁਰਾਣੇ ਕੇਸ ਨੇ 10 ਸਾਲਾਂ ਦੇ, 15 ਸਾਲਾਂ ਦੇ, 5 ਸਾਲਾਂ ਦੇ, ਡਿਫਾਲਟਰ ਹੋਏ, ਕਿਸ਼ਤ ਨਹੀਂ ਕੋਈ ਦਿੱਤੀ, ਉਹ ਤਾਂ ਆਪਾਂ ਨੂੰ ਮਤਲਬ 50% ਵੀ ਛੱਡ ਦਿੰਦੀਆਂ, 70% ਵੀ ਛੱਡ ਦਿੰਦੀਆਂ। ਉਹ ਕੇਸ ਤੇ ਤੁਹਾਡਾ ਨਿਰਭਰ ਕਰਦਾ ਵੀ ਕਿਹੜਾ ਕੇਸ ਕਿਵੇਂ ਆ, ਵੀ ਕਿੰਨੇ ਚ ਹੋਊਗਾ। ਜਿਹੜਾ ਇਹ ਕੋਆਪਰੇਟਿਵ ਵਾਲਾ, ਇਹ ਬੜੇ ਸਾਲਾਂ ਤੋਂ ਕਰਜ਼ਾ ਜਿਹੜਾ ਆਪਣੇ ਸਿਰ ਚੜਿਆ ਹੋਇਆ, ਆਪਾਂ ਤਾਰ ਨਹੀਂ ਸਕਦੇ। ਤੇ ਜਿਹੜੀ ਸਕੀਮ ਆ ਸਿਰਫ ਕੇਵਲ ਤੇ ਕੇਵਲ ਇੱਕ ਮਹੀਨਾ ਹੀ ਆ। ਚਿੱਠੀ ਮੇਰੇ ਕੋਲੇ ਹੈਗੀ ਆ। ਜਿਨ੍ਹਾਂ ਨੇ ਲਾਭ ਲੈਣਾ ਕਿਸਾਨਾਂ ਨੇ ਵੀ ਆਪਾਂ ਕਰਜ਼ਾ ਜਿਹੜਾ ਮੋੜਨਾ। ਤੇ ਇੱਕ ਤੁਹਾਨੂੰ ਮੈਂ ਹੋਰ ਦੱਸ ਦਿੰਦਾ ਵਿੱਚ ਗੱਲ ਜਮ੍ਹਾਂ ਕਰਨ ਵਾਲੀ, ਤੁਸੀਂ 25% ਦੇ ਕੇ ਸਾਲ ਦਾ ਟਾਈਮ ਵੀ ਲੈ ਸਕਦੇ ਹੋ। ਜਿਨ੍ਹਾਂ ਕੋਲੇ ਇਕੱਠੇ ਪੈਸੇ ਹੈ ਨਹੀਂ, 25% ਦੇ ਕੇ, ਜਿਵੇਂ ਤੁਹਾਡਾ 2 ਲੱਖ ਦਾ ਕਰਜ਼ਾ, ਉਹਦਾ 50% ਦਿਓ, 50,000 ਦਿਓ ਤੇ ਸਾਲ ਦਾ ਟਾਈਮ ਲੈ ਲਓ। ਭਾਵੇਂ ਮਹੀਨੇ ਬਾਅਦ 5 ਕਰਾਏ, 10 ਕਰਾਏ, ਜਦੋਂ ਮਰਜ਼ੀ ਕਰਾ ਲਓ। ਇੱਕ ਸਾਲ 'ਚ ਤੁਹਾਨੂੰ ਕੋਈ ਨਹੀਂ ਬੁਲਾਊਗਾ, ਨਾ ਤੁਹਾਡੀ ਜ਼ਮੀਨ ਕੁਰਕ, ਨਾ ਤੁਹਾਡੀ ਰਹਿਣ ਹੋਊਗੀ। ਸੋ ਇਹ ਸਾਰਿਆਂ ਨੂੰ ਬੇਨਤੀ ਆ ਵੀ ਇਹ ਜਿਹੜੀ ਸਕੀਮ ਆ ਦੁਬਾਰਾ ਇੱਕ ਮਹੀਨੇ ਵਾਸਤੇ ਆਈ ਆ, 15/8 ਤੱਕ ਸਕੀਮ ਆ, ਉਸ ਤੋਂ ਬਾਅਦ ਖਤਮ ਹੋ ਜਾਣੀ ਆ। ਜਿਨ੍ਹਾਂ ਦੇ ਕੋਆਪਰੇਟਿਵ ਦੀਆਂ ਲਿਮਟਾਂ ਜਾਂ ਡਿਫਾਲਟਰ ਕੇਸ ਨੇ, ਉਹ ਜਲਦੀ ਤੋਂ ਜਲਦੀ ਮੈਨੂੰ ਦੱਸ ਦੇਣ, ਇੱਕੇ ਦਿਨ ਹੀ ਆ ਜਾਣ ਮੋਗੇ, ਸਾਰੀ ਕਢਵਾ ਦੂੰਗਾ। ਮੋਗੇ ਜ਼ਿਲ੍ਹੇ ਵਾਲੇ ਮੈਨੂੰ ਵਧਾ ਦੇਣਗੇ। ਜਿੰਨਾਂ ਬੇਨਤੀਆਂ। ਦੂਜੀ ਜਿਹੜੀ ਬੇਨਤੀ ਮੇਥੋਂ ਬੁਲਾਰਿਆਂ ਨੇ ਪਹਿਲਾਂ ਹੋਈ ਸੀ ਧਰਨੇ ਦੇ ਵਿੱਚ, ਸਾਰੇ ਆਗੂ ਉੱਥੇ ਬੈਠੇ ਸੀਗੇ।
ਤੇ ਇਸ ਕਰਕੇ ਜਿਹੜੀ ਮਤਲਬ ਆਪਣੀ ਹੁਣ ਆਪਾਂ ਸਹਿਯੋਗ ਦੇਣਾ, ਦੇਖੋ ਉੱਥੇ ਸਾਰੇ ਬੰਦੇ ਦੇਖ ਕੇ ਆਏ ਨੇ, ਕੇਵਲ ਤੇ ਕੇਵਲ ਜਿਹੜਾ ਲੰਗਰ ਆ ਉਹ ਪਟਿਆਲਾ ਜਿਹੜਾ ਚਲਾਉਂਦਾ ਗੁਰਦੁਆਰੇ ਵਾਲਿਆਂ ਦੇ, ਮਤਲਬ ਉੱਥੇ ਗੁਰਦੁਆਰਾ ਹੈਗਾ, ਬੜੀ ਸ਼ਰਧਾ ਵਾਲਾ ਗੁਰਦੁਆਰਾ, ਉੱਥੇ ਤਿਆਰ ਹੁੰਦਾ ਤੇ ਹੋ ਗਿਆ, ਆਪਾਂ ਦਿੱਤਾ ਹੀ ਨਹੀਂ ਸੀ। ਉਹ ਮੈਂ ਕਿਹਾ ਬਿੱਲ ਵੀ ਅਸੀਂ ਤਾਰਾਂਗੇ, ਹੁਣ ਤੁਸੀਂ ਬਿੱਲ ਨਾ ਦਿਓ। ਦੇਖੋ ਐਡੀ ਵੱਡੀ ਦੇਣ ਹੈ ਇਹਨਾਂ ਦੀ ਝਰੀਨਾ ਪਰਿਵਾਰ ਦੀ, ਅੰਮ੍ਰਿਤਸਰ ਹੋਣਾਂ ਦੀ। ਇਹਨਾਂ ਦੋਨਾਂ ਭਰਾਵਾਂ ਨੇ ਦਫ਼ਤਰ ਦੀਆਂ ਚਾਬੀਆਂ ਆਪਾਂ ਨੂੰ ਫੜਾ ਦਿੱਤੀਆਂ। ਪਹਿਲਾਂ ਆਪਾਂ ਜਿਹੜੇ ਵਿੱਚ ਭਾਏ ਸੀ ਟਰੱਕ ਯੂਨੀਅਨ ਵਾਲੇ, ਆਪਣਾ ਬਿੱਲ ਵੀ ਤਰਦਾ ਸੀ ਤੇ ਕਿਰਾਇਆ ਕਰੂਆ ਵੀ ਆਪਾਂ ਦੇ ਕੇ ਆਪਣਾ ਨਾਲੇ ਸਾਰਾ ਉਹ ਜਥੇਬੰਦੀ ਦੀ ਸੇਵਾ ਵੀ ਕਰਦੇ ਸੀ। ਤੇ ਹੁਣ ਆਪਾਂ ਜਿਹੜਾ ਜਥੇਬੰਦੀ ਦਾ ਇਹ ਜਿਹੜਾ ਆਪਣਾ ਦਫ਼ਤਰ ਆ, ਇਹਦੇ ਵਿੱਚ ਅਗਲੀ ਵਾਰ ਆਪਾਂ ਕੁਰਸੀਆਂ ਵੀ ਲਿਆਉਣੀਆਂ, ਮੇਜ਼ ਵੀ ਲਾਉਣਾ, ਹੌਲੀ ਹੌਲੀ ਜਿੰਨਾ ਕੁ ਪੈਸੇ ਇਕੱਠੇ ਹੋਈ ਜਾਣਗੇ। ਬਹਿਣ ਲਈ ਆਪਾਂ ਦਰੀਆਂ ਵੀ ਆਪਣੇ ਬਣਾ ਲੈਣੀਆਂ ਪੱਕੀਆਂ ਹੀ ਇੱਥੇ ਦਰੀਆਂ ਵੀ। ਉਹ ਆਪਾਂ ਖਜ਼ਾਨਚੀ ਸਾਹਿਬ ਆ ਗਏ ਨੇ ਆਪਣੇ ਕੁਲਵੰਤ ਸਿੰਘ ਜੀ, ਇਹਨਾਂ ਨੂੰ ਕਹਾਂਗੇ ਵੀ ਕੈਨੇਡਾ ਤੋਂ ਆਏ ਆ, ਵੀ ਇਹ ਤੋਂ ਵੀ ਆਪਾਂ ਸ਼ੁਰੂਆਤ ਖਜ਼ਾਨਚੀ ਤੋਂ ਹੀ ਕਰਾ ਲੈਣੀ ਆ। ਵੀ ਭਾਈ ਦਰੀਆਂ ਤੇ ਕੁਰਸੀਆਂ, ਬਾਕੀ ਪਾਣੀ ਪੂਣੀ ਵਾਲਾ ਸਾਰਾ ਜੁਗਾੜ ਆਪਾਂ ਇੱਕ ਸਾਰ ਲਿਆ ਤੇ ਗਾਂਹ ਤੋਂ ਆਪਾਂ ਅਗਲੀ ਮੀਟਿੰਗ ਤੇ ਆਪਦਾ ਹੀ ਜੁਗਾੜ ਬਣਾਉਣਾ। ਸੋ ਜਿਹੜਾ ਆਪਣਾ ਧਰਨਾ ਚੱਲ ਰਿਹਾ, ਤੁਹਾਨੂੰ ਪਤਾ ਹੀ ਆ, ਦੱਸ ਹੀ ਦਿੱਤਾ ਆਗੂ ਨੇ ਵੀ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਆਰਡਰ ਕਰਦੇ ਆ ਵੀ ਜਿਹੜੇ ਬਾਰਡਰ ਖੋਲ੍ਹੇ ਜਾਣ। ਉਹਦੇ ਵਿੱਚ ਜਿਹੜੀ ਸਾਡੀ 14 ਤਰੀਕ ਨੂੰ ਮੀਟਿੰਗ ਆ ਖਨੌਰੀ ਬਾਰਡਰ ਵਿਖੇ, ਸੁਬਾਹ ਰਾਤ ਮੇਰੀ ਫੋਨ ਤੇ ਗੱਲ ਹੋਈ ਸੀ, ਸਾਰੇ ਆਪਾਂ ਨੂੰ ਜਿਹੜੀ ਕੀ ਰਣਨੀਤੀ ਬਣਾਉਣੀ ਹੈ। ਬਾਕੀ ਜਿਹੜੀ ਆ ਦੇਖ ਹੀ ਆਏ ਨੇ ਗੁਰਦਰਸ਼ਨ ਸਿੰਘ ਹੋਣੀ ਵੀ ਆਪਾਂ ਮੋਗੇ ਜ਼ਿਲ੍ਹੇ ਨੂੰ ਇੱਕ ਏਸੀ ਦਫ਼ਤਰ ਬਣਾਇਆ ਉੱਥੇ, ਉਹਦੇ ਵਿੱਚ 15-20 ਬੰਦੇ ਆਰਾਮ ਕਰ ਸਕਦੇ ਨੇ, ਦਿਨੇ ਵੀ ਰਾਤ ਨੂੰ ਵੀ। ਉੱਥੇ ਏਸੀ ਲਾਇਆ ਹੋਇਆ। ਅੱਜ ਵੀ ਫਿਰੋਜ਼ਪੁਰ ਵਾਲੀ ਟੀਮ ਉੱਥੇ ਬੈਠੀ ਸਾਰੀ। ਕਹਿੰਦੇ ਰਾਤ ਬਾਈ ਸਾਨੂੰ ਪਾਲਾ ਹੀ ਲੱਗੀ ਗਿਆ, ਅਸੀਂ ਭੂਰੇ ਲੈ ਕੇ ਆਇਓ ਜਿਹਨੇ ਆਉਣਾ ਹੋਵੇ। ਉਹ ਦੱਸਦੇ ਸੀ ਭੂਰੇ ਲੈ ਆਓ ਨਾਲ, ਰਾਤ ਨੂੰ ਠੰਡ ਬਹੁਤ ਹੋ ਜਾਂਦੀ ਆ। ਇਸ ਕਰਕੇ ਜਿਹੜਾ ਆਪਣਾ ਉੱਥੇ ਦਫ਼ਤਰ ਬਣਾਇਆ, ਜਿੱਥੇ ਸਾਡੇ ਟਰੈਕਟਰ ਟਰਾਲੀਆਂ ਖੜੇ ਸੀ, ਉਹ ਪੰਪ ਦੇ ਸਾਹਮਣੇ ਪਰਲੀ ਸੜਕ ਤੇ ਜਿੰਦਾ ਵੀ ਲੱਗਦਾ ਉਹਨੂੰ, ਉੱਥੇ ਬੰਦੇ ਹੁੰਦੇ ਪੱਕੇ ਹੀ। ਜੇ ਕਿਸੇ ਨੇ ਰਹਿਣਾ ਹੋਵੇ ਰਾਤ ਨੂੰ 5, 7, 10 ਬੰਦੇ ਉੱਥੇ ਆਰਾਮ ਨਾਲ ਰਹਿ ਸਕਦੇ ਰਾਤ ਨੂੰ। ਇਹ ਵੀ ਆਪਣੇ ਕੋਲੇ ਜਗ੍ਹਾ ਹੀ ਨਹੀਂ ਰਹਿਣ ਦੀ। ਮੰਨ ਲਓ ਕਿ ਅਸੀਂ ਵੀ।
ਅੱਜ ਸਾਡੇ ਨੌਜਵਾਨ ਵੀਰ ਜਿਹੜੇ ਇੱਥੋਂ ਸਾਨੂੰ ਅਲਵਿਦਾ ਕਹਿ ਗਏ, ਉਹਨਾਂ ਦੀ ਭਰਪਾਈ ਅਸੀਂ ਕੌਡੀਆਂ ਖੋਟਾ ਕਰਤਾ ਤੁਸੀਂ, ਇਹ ਤੁਹਾਡੀ ਵੱਡੀ ਜਿੱਤ ਹੈ। ਹਾਈ ਕੋਰਟ ਨੇ ਤੁਹਾਡੇ ਇਸ ਮਸਲੇ ਨੂੰ ਵੇਖ ਕੇ, ਤੁਹਾਡੇ ਰੋਹ ਨੂੰ ਵੇਖ ਕੇ ਫੈਸਲਾ ਲਿਆ, ਇਹ ਵੀ ਤੁਹਾਡੀ ਵੱਡੀ ਜਿੱਤ ਹੈ। ਦੂਸਰੀ ਜਿੱਤ ਅੱਜ ਉਹਨਾਂ ਨੇ ਫੇਰ ਕਿਹਾ ਕਿ ਜਿਹੜੇ ਕਿਸਾਨ ਹੈ ਉਹ ਆਪਦੇ ਪ੍ਰੋਟੈਸਟ ਜਾਂ ਹੱਕ ਆਪਦੇ ਦਿੱਲੀ ਜਾ ਕੇ ਮੰਗ ਸਕਦੇ ਆ, ਕਿਤੇ ਵੀ ਮੰਗ ਸਕਦੇ ਆ। ਉਹਨਾਂ ਦਾ ਕਿਸੇ ਨਾਲ ਕੋਈ ਸ਼ਾਂਤਮਈ ਢੰਗ ਹੈ, ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ, ਸਿਰਫ ਰਾਜਨੀਤੀ ਹੈ ਜਿਹੜੀ ਸਰਕਾਰਾਂ ਕਰ ਰਹੀਆਂ। ਕੀ ਕੁਛ ਨਹੀਂ ਹੋਇਆ। ਇੱਕ ਬਹੁਤ ਤਕੜੇ ਪੱਤਰਕਾਰ ਨੇ ਲਿਖਿਆ ਸੀ, ਕਹਿੰਦਾ ਜਿੰਨਾ ਗੋਦੀ ਮੀਡੀਆ ਹੈ, ਕਹਿੰਦਾ ਟਰਮੀਨਲ ਟੁੱਟ ਗਿਆ, ਮਿਹਨਤੀ ਬੰਦੇ ਟੈਕਸੀਆਂ ਚਲਾ ਕੇ ਆਪਦਾ ਪਰਿਵਾਰ ਪਾਲਣ ਵਾਲੇ ਤਿੰਨ ਜਣੇ ਹੇਠਾਂ ਆ ਕੇ ਮਰ ਗਏ, ਕਿਸੇ ਨੇ ਖਬਰ ਤੱਕ ਨਹੀਂ ਦਿੱਤੀ। ਤੇ ਮੋਦੀ ਦਾ ਪਜਾਮਾ ਇੱਥੋਂ ਬਣਦਾ ਜੀ, ਝੱਗੀ ਇੱਥੋਂ ਬਣਦੀ, ਕਾਲਰ ਇੱਥੋਂ ਜੀ, ਤੇ ਕਹਿੰਦਾ ਸਾਰਾ ਮੀਡੀਆ ਜਪੀ ਜਾਂਦਾ ਜਿਵੇਂ ਅਸੀਂ ਗੁਰਬਾਣੀ ਪੜ੍ਹਦੇ ਹੁੰਦੇ ਹਾਂ। ਕਹਿੰਦਾ ਸ਼ਰਮ ਨਹੀਂ ਆਈ ਇਸ ਮੀਡੀਆ ਨੂੰ? ਇੰਡੀਆ 'ਚ, ਵਿਦੇਸ਼ਾਂ 'ਚ ਵੀ ਮੀਡੀਆ। ਕਹਿੰਦਾ ਅਸਲ ਪੱਤਰਕਾਰ ਉਹ ਹੁੰਦਾ ਜਿਹੜਾ ਸੱਚ ਦੀ ਗੱਲ ਕਰਦਾ, ਸੱਚ ਤੇ ਖੜਦਾ, ਸੱਚ ਦੀ ਆਵਾਜ਼ ਉਠਾਉਂਦਾ। ਉਹਦੇ ਹੱਕ ਦੇ ਵਿੱਚ ਬਹੁਤ ਲੋਕਾਂ ਨੇ ਕਮੈਂਟ ਕੀਤੇ। ਜਿੰਨੇ ਸਾਡੇ ਅਣਖੀ ਪੱਤਰਕਾਰ ਸੀ, ਉਹਨਾਂ ਨੇ ਵੀ ਇਸ ਗੱਲ ਨੂੰ ਵਧੀਆ ਲਿਆ, ਪਰ ਜਿਹੜਾ ਗੋਦੀ ਮੀਡੀਆ ਸੀ, ਉਹਦੇ ਮੂੰਹ ਤੇ ਚਪੇੜ ਵੱਜੀ। ਇਸ ਕਰਕੇ ਲੜਾਈ ਹੈ ਜਿਹੜੀ, ਇਹ ਨਾ ਸਮਝੋ ਇਹਦੇ ਚ ਆਪਾਂ ਸਫਲ ਨਹੀਂ ਹੋਏ। ਕੁਝ ਗੱਲਾਂ ਮੈਂ ਸਾਡੇ ਲੀਡਰਾਂ ਤੇ ਵੀ ਕਹਿ ਦਿੰਦਾ, ਬੇਸ਼ੱਕ ਸਾਡਾ ਵੀ।